ਅੱਜ ਸਾਡੇ ਅੰਦਰ ਇੱਕ ਬੜਾ ਵੱਡਾ ਭੁਲੇਖਾ ਤੇ ਦੁਬਿਧਾ ਖੜ੍ਹੀ ਕਰ ਦਿੱਤੀ ਅਗਲਿਆਂ ਨੇ। ਸਾਨੂੰ ਥਾਂ ਥਾਂ ਤੇ ਦਿਨ ਤਿਉਹਾਰਾਂ ਦੇ ਉੱਤੇ ਕਹਿੰਦੇ ਜੀ ਫਲਾਣੇ ਥਾਂ ਤੇ ਇੰਨੇ ਇਸ਼ਨਾਨ ਕਰੋਗੇ ਤੇ ਤੁਹਾਡਾ ਆਹ ਲਾਭ ਹੋਏਗਾ, ਇੰਨੀ ਵਾਰ ਇੱਥੇ ਜਾਓਗੇ ਤੇ ਲਾਭ ਹੋਵੇਗਾ। ਭਾਵ ਵਾਸ਼ਨਾਵਾਂ ਦੇ ਨਾਲ ਜੋੜ ਦਿੱਤਾ, ਤ੍ਰਿਸ਼ਨਾ ਦੇ ਨਾਲ ਜੋੜ ਦਿੱਤਾ। ਤੇ ਉਹ ਬੱਧਾ ਚੱਟੀ ਜੋ ਭਰੇ, ਨਾ ਗੁਣ ਨਾ ਉਪਕਾਰ। ਬਾਣੀ ਨੇ ਕਹਿ ਦਿੱਤਾ ਜਿਹੜਾ ਬੱਧਾ ਚੱਟੀ ਸੇਵਾ ਸਿਮਰਨ ਵੀ ਕਰਦਾ ਏ, ਉਹ ਪ੍ਰਵਾਨ ਨਹੀਂ ਹੋਣਾ। ਸਤਿਗੁਰ ਕੀ ਪ੍ਰਤੀਤ ਨ ਆਈਆ, ਸ਼ਬਦ ਨ ਲਾਗੋ ਭਾਉ, ਉਸ ਨੂੰ ਸੁੱਖ ਨਾ ਉਪਜੇ ਭਾਵੇਂ 100 ਗੇੜਾ ਆਵੋ ਜਾਓ। ਜਿੰਨਾ ਚਿਰ ਪ੍ਰੀਤ ਨਹੀਂ ਨਾ ਬਣਦੀ, ਤਦ ਤੱਕ ਗੱਲ ਨਹੀਂ ਬਣਨੀ। ਪ੍ਰੀਤ ਤੋਂ ਬਗੈਰ ਜ਼ਿੰਦਗੀ ਦੇ ਅੰਦਰ ਸੁੱਖ ਨਹੀਂ ਆਉਂਦਾ। ਪ੍ਰੀਤ ਹੋਵੇਗੀ ਤੇ ਪਿਆਰ ਪੈਦਾ ਹੋਵੇਗਾ, ਸ਼ਰਧਾ ਭਾਵਨਾ ਦੇ ਨਾਲ ਪਿਆਰ ਪੈਦਾ ਹੋਣਾ ਏ। ਪਰ ਬੱਧਾ ਚੱਟੀ ਜਿਹੜੇ ਜਾਂਦੇ ਨੇ, ਜੇ ਨਾ ਉੱਥੇ ਆਸ ਪੂਰੀ ਹੋਈ ਤੇ ਦੂਜੇ ਕੋਲੇ ਤੁਰ ਜਾਂਦੇ ਨੇ, ਫਿਰ ਉਹ ਪਿਆਰ ਥੋੜ੍ਹੀ ਹੈ। ਉਹ ਤੇ ਲੇਖੇ ਵਰਤੇ ਸੋਏ ਵਾਲੀ ਅਵਸਥਾ ਹੋ ਗਈ ਨਾ, ਵੀ ਲੇਖਿਆਂ ਦੇ ਵਿੱਚ ਪੈ ਗਏ ਨੇ। ਤੇ ਸਾਹਿਬ ਜੀ ਕਹਿੰਦੇ ਨੇ, ਨਹਾਵਣ ਕੋ ਤੀਰਥ ਘਣੇ, ਪੂਜਨ ਕੋ ਬਹੁ ਦੇਵ। ਨਹਾਵਣ ਕੋ ਤੀਰਥ ਘਣੇ ਮਨ ਬਉਰਾ ਰੇ, ਪੂਜਨ ਕੋ ਬਹੁ ਦੇਵ। ਕਹੋ ਕਬੀਰ ਛੁੱਟਣ ਨਹੀਂ ਮਨ ਬਉਰਾ ਰੇ, ਛੁੱਟਣ ਹਰ ਕੀ ਸੇਵ। ਕਹਿੰਦੇ ਨਹਾਉਣ ਵਾਸਤੇ ਬੜੇ ਤੀਰਥ ਬਣਾ ਦਿੱਤੇ ਨੇ, 68 ਤੀਰਥ, 68 ਤੀਰਥ ਇਹ ਸੰਸਾਰ ਭਾਰਤ ਦੇ ਅੰਦਰ ਬਣਾਈ ਬੈਠੇ ਸਨ ਕਿ ਇੱਥੇ ਇਸ਼ਨਾਨ ਕਰੋ, ਤੁਹਾਡਾ ਭਲਾ ਹੋ ਜਾਏਗਾ। ਸਾਹਿਬ ਕਹਿੰਦੇ ਨਹਾਉਣ ਵਾਸਤੇ ਤੇ ਤੀਰਥ ਸਥਾਨ ਬੜੇ ਨੇ, ਪੂਜਣ ਵਾਸਤੇ ਸ਼ਿਵਲਿੰਗ, ਦੇਵਤੇ, ਮੰਦਰ ਬੜੇ ਨੇ, ਪਰ ਇਹਨਾਂ ਦੇ ਨਾਲ ਛੁਟਕਾਰਾ ਨਹੀਂ ਹੋਣਾ, ਛੁਟਕਾਰਾ ਹੋਣਾ ਹੈ। ਕਹੋ ਕਬੀਰ ਛੁੱਟਣ ਨਹੀਂ ਮਨ ਬਉਰਾ ਰੇ, ਛੁੱਟਣ ਹਰ ਕੀ ਸੇਵ। ਕਹਿੰਦੇ ਹਰੀ ਪਰਮਾਤਮਾ ਦੀ ਸੇਵਾ ਕਰਕੇ ਹੀ ਛੁੱਟਿਆ ਜਾ ਸਕਦਾ ਹੈ, ਕਿਸੇ ਹੋਰ ਤਰੀਕੇ ਦੇ ਨਾਲ ਛੁਟਕਾਰਾ ਨਹੀਂ ਹੋਣਾ। ਸੋ ਇਸ ਕਰਕੇ ਆਓ ਗੁਰੂ ਦੇ ਨਾਮ ਦੇ ਵਿੱਚ ਲੱਗੀਏ, ਵਹਿਮਾਂ ਭਰਮਾਂ ਤੇ ਕਰਮ ਕਾਂਡਾਂ ਨੂੰ ਛੱਡੀਏ।